ਭਾਜੀ, ਇਲਾਇਚੀਆਂ ਬਹੁਤ ਖਾਂਦੇ ਤੁਸੀਂ।
ਇਲਾਇਚੀਆਂ ਖਾਣ ਦੇ ਬਹੁਤ ਸਾਰੇ ਫਾਇਦੇ ਆ। ਮੈਂ ਰੂਟੀਨ 'ਚ ਖਾਣਾ ਇਹਨੂੰ, ਦਿਨ ਦੀਆਂ ਇੱਕ ਤੋਂ ਦੋ ਇਲਾਇਚੀਆਂ ਖਾਣਾ। ਸਭ ਤੋਂ ਪਹਿਲਾਂ ਇਹਦਾ ਫਾਇਦਾ ਕੀ ਆ? ਖੂਨ ਪਤਲਾ ਰਹਿੰਦਾ ਆ। ਦੂਜਾ ਫਾਇਦਾ ਇਹ ਆ, ਸਾਨੂੰ ਯੂਰਿਨ ਸੰਬੰਧੀ ਕੋਈ ਵੀ ਬਿਮਾਰੀਆਂ ਹੋਣ, ਜੇ ਸਾਨੂੰ ਪਿਸ਼ਾਬ ਘੱਟ ਆਉਂਦਾ ਹੈ ਜਾਂ ਖੁੱਲ੍ਹ ਕੇ ਨਹੀਂ ਆਉਂਦਾ, ਜਾਂ ਸਾਨੂੰ ਯੂਰਿਨ 'ਚ ਜਲਨ ਹੁੰਦੀ ਆ, ਜਾਂ ਸਾਨੂੰ ਇਹ ਲੱਗਦਾ ਕਿ ਸਾਡਾ ਯੂਰਿਕ ਐਸਿਡ ਵਧਿਆ, ਇਦਾਂ ਦੀ ਕੋਈ ਵੀ ਬਿਮਾਰੀਆਂ ਹੋਣ, ਉਹ ਇਹਦੇ ਨਾਲ ਠੀਕ ਹੁੰਦੀਆਂ ਨਜ਼ਰ ਆਉਂਦੀਆਂ। ਪੇਟ ਸੰਬੰਧੀ ਬਹੁਤ ਸਾਰੇ ਰੋਗਾਂ ਤੋਂ ਇਹ ਨਿਜਾਤ ਦਿੰਦੀ ਆ, ਐਨਰਜੀ ਬਣੀ ਰਹਿੰਦੀ ਹੈ ਇਹਦੇ ਨਾਲ, ਇਸ ਲਈ ਮੈਂ ਖਾਨਾ। ਤੇ ਟੈਸਟੋਸਟੀਰੋਨ ਬੂਸਟ ਵੀ ਕਰਦੀ, ਪਰ ਇਹਦੇ ਨਾਲ ਐਕਸਰਸਾਈਜ਼ ਵੀ ਲਾਉਣੀ ਜ਼ਰੂਰੀ, ਟੈਸਟ ਤਾਂ ਹੀ ਬੂਸਟ ਹੋਊਗਾ। ਤੇ ਸਭ ਤੋਂ ਜ਼ਰੂਰੀ ਗੱਲ, ਸਾਨੂੰ ਘਰ 'ਚ ਇਹ ਕਹਿ ਕੇ ਡਰਾਇਆ ਜਾਂਦਾ ਕਿ ਇਹਦੀ ਤਸੀਰ ਗਰਮ ਹੁੰਦੀ। ਤਸੀਰ ਗਰਮ ਨਹੀਂ ਹੁੰਦੀ, ਇਹਦੀ ਤਸੀਰ ਬਿਲਕੁਲ ਠੰਡੀ ਹੁੰਦੀ ਹੈ। ਚਾਹੇ ਇਹਨੂੰ ਗੂਗਲ ਕਰਕੇ ਦੇਖ ਲਿਓ ਤੁਸੀਂ, ਗੂਗਲ ਤੇ ਸਰਚ ਮਾਰ ਲਓ, ਤਸੀਰ ਠੰਡੀ ਗਿਣੀ ਜਾਂਦੀ ਆ। ਤੇ ਉਸ ਤੋਂ ਵੀ ਜ਼ਰੂਰੀ ਗੱਲ, ਇਹਦਾ ਸਭ ਤੋਂ ਭਰਪੂਰ ਫਾਇਦਾ ਕੀ ਹੈ ਕਿ ਸਾਡੇ ਮੂੰਹ ਦੇ ਵਿੱਚੋਂ ਜੇ ਮਾੜੀ ਸਮੈਲ, ਦੁਰਗੰਧ ਆਉਂਦੀ ਹੈ, ਬਦਬੂ ਆਉਂਦੀ, ਉਹ ਤੋਂ ਵੀ ਸਾਨੂੰ ਬਚਾਉਂਦੀ ਆ ਤੇ ਸਾਨੂੰ ਤਰੋ ਤਾਜ਼ਾ ਮਹਿਸੂਸ ਕਰਾਉਂਦੀ ਆ। ਅਸੀਂ ਕਈ ਬੰਦੇ ਜਿਹੜੇ ਮਾਊਥ ਫਰੈਸ਼ਨਰ ਯੂਜ਼ ਕਰਦੇ ਆ, ਬਹੁਤ ਸਾਰੇ ਪੈਸੇ ਰੂਟੀਨ 'ਚ ਇੱਥੇ ਲਾਉਂਦੇ। ਨਾਲੇ ਤਾਂ ਤੁਸੀਂ ਕੈਮੀਕਲ ਵਾਲੀਆਂ ਚੀਜ਼ਾਂ ਮੂੰਹ 'ਚ ਪਾਉਂਦੇ ਆ, ਨਾਲੇ ਤੁਸੀਂ ਪੈਸੇ ਲਾਉਂਦੇ ਆ, ਤੇ ਇਹਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ। ਬਿਲਕੁਲ ਦੇਸੀ ਤਰੀਕਾ ਆ। ਜਦੋਂ ਤੁਹਾਨੂੰ ਮਹਿਸੂਸ ਹੁੰਦਾ ਹੈ, ਦਿਨ 'ਚ ਇੱਕ ਤੋਂ ਦੋ ਵਾਰੀ ਕਿਤੇ ਬਾਹਰ ਅੰਦਰ ਜਾਂਦੇ, ਉਦੋਂ ਇਹਨੂੰ ਚਬਾ ਕੇ, ਚਿੱਥ ਕੇ ਖਾਓ, ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਮਿਲੂਗੀ ਛੋਟੀ ਇਲਾਇਚੀ ਖਾਣ ਦੇ ਨਾਲ।